ਸਰ ਕੀ ਨਾਮ ਹੈ ਤੁਹਾਡਾ?
ਗੌਰਵ ਨਾਮ ਹੈ ਸਰ ਮੇਰਾ।
ਸਰ ਅੱਜ ਜਿਹੜੀ ਐਗਜੀਬਿਸ਼ਨ ਲੱਗੀ ਆ ਆਪਣੇ ਸਾਹਨੇਵਾਲ ਵਿਖੇ ਜਿਹੜੇ ਕਿ ਅੱਜ ਉਡਾਨ ਮੀਡੀਆ ਵੱਲੋਂ ਅੱਜ ਤੁਸੀਂ ਇੱਥੇ ਪਾਰਟਿਸਿਪੇਟ ਕੀਤਾ ਆਪਣੀ ਕਿਹੜੀ ਕੰਪਨੀ ਵੱਲੋਂ?
ਅਸੀਂ MRF ਪੇਂਟਸ ਵੱਲੋਂ ਆ ਤੇ ਬੇਸਿਕਲੀ MRF ਟਾਇਰ ਗਰੁੱਪ ਹੈ ਜੋ MRF ਟਾਇਰ ਨੂੰ ਸਾਰੇ ਜਨਰਲੀ ਜਾਣਦੇ ਆ, ਉਹਨਾਂ ਦੀ ਹੀ ਡਿਵੀਜ਼ਨ ਹੈ MRF ਪੇਂਟਸ। ਅਸੀਂ ਪਿਛਲੇ 30 ਸਾਲ ਤੋਂ ਪੂਰੇ ਲੁਧਿਆਣੇ 'ਚ ਸਰਵਿਸਿਜ਼ ਦੇ ਰਹੇ ਹਾਂ।
ਸਰ ਤੁਹਾਡਾ ਹੈੱਡ ਆਫਿਸ ਮੇਨ ਕਿੱਥੇ ਆ?
Head office Chennai, Madras rubber factory Chennai.
Sir ਜਿਹੜਾ ਤਕਰੀਬਨ ਇਹ 'ਚ ਕੋਈ ਨਵੀਂ ਐਕਟੀਵਿਟੀ ਇੱਥੇ ਲੈ ਕੇ ਆਏ ਹੋ ਤੁਸੀਂ?
ਨਵੀਂ ਐਕਟੀਵਿਟੀਜ਼ ਜਿਵੇਂ ਇਹਦੇ ਚ ਪੀਯੂ ਪੇਂਟਸ ਆ ਗਏ, ਜਿਵੇਂ ਮੈਟੈਲਿਕਸ ਪੇਂਟਸ ਆ ਗਏ, ਤੁਹਾਡੇ ਗੇਟ ਗ੍ਰਿਲਸ ਲੋਹੇ ਲਈ ਜਨਰਲੀ ਕੀ ਹੁੰਦਾ ਆਪਾਂ ਗੇਟਸ ਵਗੈਰਾ ਤੇ ਆਰਡੀਨਰੀ ਪੇਂਟ ਕਰ ਦਿੰਦੇ ਹਾਂ, ਪਰ ਸਾਡੇ ਕੋਲ ਕੁਝ ਸਪੈਸ਼ਲ ਚੀਜ਼ਾਂ ਹੈ ਜਿਵੇਂ ਤੁਸੀਂ ਇਹਨੂੰ ਗੇਟਸ ਵਗੈਰਾ ਤੇ ਮੈਟੈਲਿਕ ਪੇਂਟਸ ਕਰ ਸਕਦੇ ਹੋ।
ਹਾਂ, ਅੱਜ ਜਾਣੀ ਕਿ ਜਿਹੜਾ ਕਿ ਐਗਜੀਬਿਸ਼ਨ ਵਿੱਚ ਤੁਸੀਂ ਜਿਹੜੇ ਲੋਕ ਆ ਰਹੇ ਨੇ ਦੇਖਣ ਵਾਸਤੇ ਆ ਰਹੇ ਨੇ, ਲੁਧਿਆਣਾ ਵਾਸੀ ਆ ਰਹੇ ਨੇ, ਹੋਰ ਪੰਜਾਬ ਤੋਂ ਵੀ ਬਹੁਤ ਲੋਕ ਆ ਰਹੇ ਨੇ, ਅੱਜ ਬਹੁਤ ਸਾਰੇ ਏਜੰਸ ਕੰਪਨੀਆਂ ਨੂੰ ਦੇਖਣ ਵਾਸਤੇ ਆ ਰਹੇ ਨੇ, ਤੁਹਾਡੀ ਕੰਪਨੀ ਨੂੰ ਦੇਖਣ ਆ ਰਹੇ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਬਸ ਕੁਝ ਨਹੀਂ, ਅਸੀਂ ਲੋਕਾਂ ਲਈ ਬੈਸਟ ਚੀਜ਼ ਲੈ ਕੇ ਆਏ ਹਾਂ। ਜਿਵੇਂ ਸਾਡੇ ਕੋਲ ਆਰਕੀਟੈਕਟਸ ਹੈਗੇ ਆ, ਜੋਤੀ ਮੈਡਮ ਹੈ, ਰੈਗੂਲਰ ਸਾਡਾ ਪ੍ਰੋਡਕਟ ਯੂਜ਼ ਕਰ ਰਹੇ ਆ ਤੇ ਕਾਫੀ ਹੈਪੀ ਹੈ ਸਾਡੀ ਸਰਵਿਸਿਜ਼ ਤੋਂ, ਤੇ ਅਸੀਂ ਕੁਆਲਿਟੀ ਸਰਵਿਸਿਜ਼ ਹਰ ਕਸਟਮਰ ਨੂੰ ਪ੍ਰੋਵਾਈਡ।
ਅ, ਸਰ ਤੁਹਾਡੇ ਡਿਸਟ੍ਰੀਬਿਊਟਰ ਕਿੰਨੇ ਕਿੰਨੇ ਆ?
ਲੁਧਿਆਣੇ ਸਰ 20 ਪਲੱਸ ਡੀਲਰਸ ਹੈ ਲੁਧਿਆਣੇ ਲੁਧਿਆਣੇ 'ਚ।
ਹਾਂ ਪੂਰੇ ਟੋਟਲ ਪੰਜਾਬ ਕਿੰਨੇ ਕੁ ਹੋਣਗੇ ਜ਼ਿਲ੍ਹਿਆਂ 'ਚ?
ਪੰਜਾਬ 'ਚ 150 ਪਲੱਸ ਡੀਲਰਸ ਹੋਣਗੇ।
ਹਰ ਹਰ ਜ਼ਿਲ੍ਹੇ 'ਚ ਹੈ?
ਹਰ ਜ਼ਿਲ੍ਹੇ 'ਚ ਹਰ
ਹਾਂਜੀ।
ਜਿਵੇਂ ਕਿ ਕਈ ਵਾਰ ਹੁੰਦਾ ਪੇਂਟ ਵਿੱਚ ਪਾਪੜੀ ਉਤਰਨੀ ਸ਼ੁਰੂ ਹੋ ਜਾਂਦੀ ਆ ਉਹਦੇ ਲਈ ਆਪਣੇ ਐਮ ਆਰ ਐਫ ਕੀ ਕਰ ਰਿਹਾ?
ਜੀ ਜੀ ਜੀ। ਉਹਦੇ ਲਈ ਕੁਝ ਸਪੈਸ਼ਲ ਤਰੀਕਾ ਹੁੰਦਾ ਕਰਨ ਦਾ, ਉਹਦੇ ਲਈ ਸਾਡੇ ਕੋਲ ਟੈਕਨੀਕਲ ਟੀਮ ਹੁੰਦੀ ਹੈ, ਉਹ ਜਾ ਕੇ ਤੁਹਾਨੂੰ ਸੁਪਰਵਿਜ਼ਨ ਦੱਸਦੀ ਹੈ ਕਿ ਉਹਦੇ ਨਾਲ ਪੇਂਟ ਦੀ ਫਿਨਿਸ਼ ਅੱਛੀ ਆ ਸਕੇ ਔਰ ਬੈਟਰ ਆ ਸਕੇ।
ਸਰ ਜਿਵੇਂ ਇੱਕ ਸਲਾਬ ਦਾ ਬਹੁਤ ਵੱਡਾ ਇੱਕ ਚੱਲਿਆ ਹੋਇਆ ਜਿਵੇਂ ਪੇਂਟ ਦੇ ਨਾਲ ਬਸ ਹੁੰਦਾ ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਆ, ਬਹੁਤ ਸਾਰੇ ਲੋਕ ਇਸ ਚੀਜ਼ ਦੇ ਵਿੱਚ ਕਹਿੰਦੇ, ਉਹਦੇ ਲਈ ਕੀ ਨਵਾਂ ਕੀਤਾ ਗਿਆ?
ਜੀ ਜੀ ਜੀ। ਉਹਦੇ ਲਈ ਕੁਝ ਕੈਮੀਕਲਸ ਵਗੈਰਾ ਆਉਂਦੇ ਆ, ਜਿਵੇਂ ਅਸੀਂ ਹੁਣ ਛੱਤ ਲਈ ਸਪੈਸ਼ਲ ਡੈਮ ਗਾਰਡ ਇੱਕ ਪ੍ਰੋਡਕਟ ਕੱਢਿਆ ਹੋਇਆ ਵਾ, ਤੁਹਾਡੀ ਉਹਦੇ ਲਈ ਛੱਤ ਤੋਂ ਸੀਪੇਜ ਲੀਕੇਜ ਉਹਨੂੰ ਰੋਕ ਸਕਦਾ।
ਜਿਵੇਂ ਅੱਗੇ ਖਲੇਪੜੀਆਂ ਤਕਰੀਬਨ ਕਰਕੇ ਜੋ ਕਰਦੇ ਆ ਉਹ ਨਿਕਲ ਆਉਂਦੀਆਂ ਸੀਗੀਆਂ ਲੋਕਾਂ ਨੂੰ ਸਲਾਬ ਦੇ ਪਾਣੀ ਦਾ ਕੁਝ ਵੀ ਜਾਂ ਅ, ਦੀਵਾਰ ਦੇ ਨਾਲ ਨਾਲ ਕੋਈ ਘਰ ਬਣ ਰਿਹਾ ਜਾਂ ਉਹ ਗਿੱਲਾ ਹੋਇਆ ਉਹਦੇ ਹੋ ਜਾਂਦਾ, ਕੀ ਉਹਦੇ ਲਈ ਕੀ ਕੀਤਾ?
ਉਹਦੇ ਲਈ ਪੇਂਟਸ ਤਾਂ ਨਹੀਂ ਹੁੰਦਾ ਕੁਝ, ਤੁਹਾਨੂੰ ਐਕਸਟਰਾ ਕੈਮੀਕਲਸ ਕੰਪਨੀ ਆਉਂਦੀ ਹੈ, ਉਹੀ ਤੁਹਾਨੂੰ ਪ੍ਰੋਵਾਈਡ ਕਰਦੀ ਹੈ।
ਜਾਣੀ ਪਿੰਡ ਦੇ ਵਿੱਚ ਨਹੀਂ ਕੁਛ ਆ ਰਿਹਾ।
ਪੇਂਟ ਦੇ ਵਿੱਚ ਕੁਝ ਨਹੀਂ।
ਜਾਣੀ ਲੋਕਾਂ ਨੂੰ ਤੁਸੀਂ ਕੀ ਅੱਜ ਮੈਂ ਕਹਿਣਾ ਚਾਹੁੰਦੇ ਮੈਸੇਜ ਆਪਣੇ ਵੱਲੋਂ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਸਰ, ਕੁਆਲਿਟੀ ਕੰਮ ਕਰਵਾਓ, ਕੁਆਲਿਟੀ ਅਵੇਅਰ ਰਹੋ।
ਕੁਆਲਿਟੀ ਅਵੇਅਰ ਲਓ ਬਿਲਕੁਲ ਕੁਆਲਿਟੀ ਅਵੇਅਰ ਲਓ ਬਿਲਕੁਲ। ਚਤ ਨਾਮ ਹੈ ਜੀ ਮੇਰਾ।
ਅ, ਮੇਰਾ ਲੋਕਾਂ ਲਈ ਇਹੀ ਮੈਸੇਜ ਹੈ ਕਿ ਕੋਈ ਵੀ ਪ੍ਰੋਡਕਟ ਤੁਸੀਂ ਘਰੇ ਅਗਰ ਲਗਵਾਉਣਾ ਉਹਦਾ ਸਸਤਾ ਮਹਿੰਗਾ ਨਾ ਦੇਖੋ। ਉਹਦੀ ਪਹਿਲਾਂ ਕੁਆਲਿਟੀ ਦੇਖੋ ਕਿ ਉਹਦੇ ਅੰਦਰ ਹੈ ਕੀ ਹੈ। ਉਹ ਕੀ ਬੇਸਡ ਬਣਿਆ ਕੀ ਉਹਦੇ ਫਾਰਮੂਲਾਜ਼ ਨੇ ਉਹਦੀ ਕੀ ਰਿਜ਼ਲਟਸ ਨਿਕਲਣਗੇ। ਜਦ ਤੱਕ ਤੁਸੀਂ ਰਿਜ਼ਲਟਸ ਤੋਂ ਅਵੇਅਰ ਨਹੀਂ ਰਹੋਗੇ ਤੁਸੀਂ ਨਹੀਂ ਕੁਝ ਆਪਣੇ ਮਤਲਬ ਘਰ ਨੂੰ ਵਧੀਆ ਬਣਾ ਸਕਦੇ। ਇਹ ਪਾਪੜੀਆਂ ਜੇ ਉਹ ਇਹ ਸਾਰਾ ਕੁਝ ਇੱਕ ਅੱਛੇ ਕਾਰੀਗਰ ਤੇ ਇੱਕ ਅੱਛੇ ਪੇਂਟ ਕੁਆਲਿਟੀ ਤੇ ਹੀ ਮੈਟਰ ਕਰਦਾ। ਜਦ ਤੱਕ ਤੁਸੀਂ ਆਪਣੇ ਪ੍ਰੋਡਕਟ ਨੂੰ ਪ੍ਰੋਡਕਟ ਮਹਿੰਗਾ ਸਸਤਾ ਨਹੀਂ ਹੁੰਦਾ ਪ੍ਰੋਡਕਟ ਵਧੀਆ ਔਰ ਘਟੀਆ ਹੁੰਦਾ। ਆਪਾਂ ਰੇਟ ਨਾਲ ਹੁੰਦਾ ਕਿ ਯਾਰ ਇਹ ਮਹਿੰਗਾ ਹੈਗਾ। ਅਗਰ ਉਹ ਮਹਿੰਗਾ then ਉਹਦੇ ਵਿੱਚ ਪ੍ਰੋਡਕਟਿਵਿਟੀ ਵੀ ਉਦਾਂ ਦੀ ਹੋਏਗੀ ਨਾ। ਕਿ ਆਪਾਂ ਘਰ ਤੇ ਅਗਰ ਕੋਈ ਚੀਜ਼ ਆਪਣੀ ਲਗਾਣੀ, ਦੇਖੋ ਘਰ ਲਾਈਫ ਦੇ ਵਿੱਚ ਬੰਦਾ ਇੱਕ ਜਾਂ ਦੋ ਵਾਰ ਬਣਾਉਂਦਾ ਮੈਕਸਿਮਮ ਤੇ ਆਪਾਂ ਗੋ ਫॉर ਬੈਟਰ ਪ੍ਰੋਡਕਟ ਹੁਣ ਐਮ ਆਰ ਐਫ ਹੈ ਐਮ ਆਰ ਐਫ ਆਪਣੇ ਰਬੜ ਲਾਈਨ ਤੋਂ ਅਗਰ ਪੇਂਟ ਲਾਈਨ ਦੇ ਵਿੱਚ ਆਇਆ ਕੋਈ, ਬਾਅਦ ਚੋਂ ਅਗਰ ਆਉਂਦਾ ਕੁਝ ਵਧੀਆ ਹੀ ਲੈ ਕੇ ਆਉਂਦਾ। ਸੋ ਇਸ ਪ੍ਰੋਡਕਟ ਲਈ ਅਵੇਅਰ ਕਰਾਉਣ ਲਈ ਹੀ ਇੱਥੇ ਐਗਜੀਬਿਸ਼ਨ 'ਚ ਆਪਾਂ ਆਏ ਹਾਂ। ਸੋ ਕਿ ਬੈਟਰ ਪ੍ਰੋਡਕਟ ਲਓ ਆਪਣੇ ਘਰ ਲਈ। ਥੋੜਾ ਇਹ ਆਪਣਾ ਇਕੋ ਫਰੈਂਡਲੀ ਵੀ ਹੈ ਔਰ ਹਿਊਮਨ ਫਰੈਂਡਲੀ ਵੀ ਹੈ ਪ੍ਰੋਡਕਟ ਇਹ ਵਾਲਾ। ਸੋ ਬੈਟਰ ਅਗਰ ਰਿਜ਼ਲਟ ਲੈਣੇ ਗੋ ਫॉर ਐਮ ਆਰ ਅਸੀਂ ਪਰਸਨਲ ਕਮ ਸੇ ਕਮ 25 ਤੋਂ 30 ਸਾਈਟਾਂ ਦਾ ਯੂਜ਼ ਕਰ ਚੁੱਕੇ ਹਾਂ ਔਰ ਇੱਕ ਸਾਈਟ ਤੇ ਵੀ ਕੋਈ ਕੰਪਲੇਂਟ ਨਹੀਂ ਹੈ।
ਠੀਕ।
आज जो प्रोडक्ट आप लेके आए हैं कौन सा प्रोडक्ट है
MRF products.
इसमें लोगों को क्या कहना चाहते हैं एग्जीबिशन में आज पार्टिसिपेट किया है आज आपने पार्टिसिपेट किया है इसमें क्या कहना चाहते हैं लोगों को?
हाँ जी। हाँ जी, हाँ जी। बस यही कहना चाहते हैं कि हर साल जो एग्ज़िबिशन है वो न्यू चीज़ें लेके आती है एग्ज़िबिशन में। तो जो हर ईयर में आर्किटेक्ट्स ने या इंटीरियर डिज़ाइनर्स ने प्रोडक्ट्स लॉन्च करे होते हैं या बाहर से चाइना से या आउटस्कर्ट से इंपोर्ट एक्सपोर्ट का बिज़नेस चल रहा है, उसमें हमें विद टाइम न्यू चीज़ों का पता चलता है कि हम आने वाले टाइम में या अपने क्लाइंट्स को फ्यूचर के लिए क्या दे सकते हैं बेसिकली।
जैसे कि लोगों को रंग बनाना पड़ता है पेंट कोई भी करते हैं आप लेके आते हैं इसमें कोई शेड पर सेम सारे आते हैं या बनाने पड़ते हैं इसमें?
हम्म। नहीं कुछ सी वैसे तो सबके कोड्स होते हैं, हमें सिर्फ कोड्स ही अपडेट करने पड़ते हैं, बट कुछ ऐसा होता है जिसमें हम मिक्सिंग करके कुछ नया कलर भी निकाल लेते हैं। तो M R F is M R F paint is a very good quality. So हम इस मैं इसको बहुत देर से यूज़ कर रही हूँ। As compare to Asian and Dulux मुझे बेटर रिजल्ट इसमें मिला, तो मैं पूरी अब अपनी हर क्लाइंट को मैं एम आर एफ ही सजेस्ट करती हूँ।
ਠੀਕ ਹੈ ਜੀ thank you.
Thank.
Thank you.